ਤਰਨਤਾਰਨ ਦੇ ਵਿੱਚ ਨਕਲੀ ਪੁਲਿਸ ਵਾਲੇ ਬਣ ਕੇ ਆਏ ਤਿੰਨ ਲੋਕਾਂ ਨੇ ਪਰਿਵਾਰ ਨੂੰ ਬੰਧਕ ਬਣਾਇਆ ਤੇ ਲੱਖਾਂ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਗਏ। ਤਾਂ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੁੰਦੀ ਹੈ। ਪਰਿਵਾਰ ਵੱਲੋਂ ਦੱਸਿਆ ਗਿਆ ਕਿ ਇਹ ਤਿੰਨ ਲੋਕ ਜਿਹੜੇ ਨੇ ਉਹ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਉਹਨਾਂ ਦੇ ਸਿਰ ਦੇ ਉੱਤੇ ਪਿਸਤੌਲ ਰੱਖ ਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਸੀਏ ਸਟਾਫ ਅੰਮ੍ਰਿਤਸਰ ਤੋਂ ਆਏ ਨੇ, ਉਹਨਾਂ ਨੂੰ ਸੂਹ ਮਿਲੀ ਹੈ ਕਿ ਤੁਸੀਂ ਕੋਈ ਗੈਰ ਕਾਨੂੰਨੀ ਧੰਦਾ ਕਰ ਰਹੇ ਹੋ, ਜਿਸ ਕਰਕੇ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਹੈ। ਜਿਸ ਤੋਂ ਬਾਅਦ ਉਹਨਾਂ ਵੱਲੋਂ ਬੰਧਕ ਬਣਾ ਲਿਆ ਗਿਆ। ਪੀੜਤ ਪਰਿਵਾਰ ਨੇ ਕਿਹਾ ਕਿ ਸਾਡੇ ਸਾਰੇ ਘਰ ਦਾ ਸਮਾਨ ਖਿਲਾਰ ਦਿੱਤਾ ਤੇ ਘਰ ਵਿੱਚ ਪਿਆ ਸੋਨਾ, ਡੇਢ ਲੱਖ ਰੁਪਇਆ ਅਤੇ ਹੋਰ ਨਕਦੀ ਪਈ ਸੀ, ਉਹ ਉਸ ਨੂੰ ਲੈ ਕੇ ਰਫੂ ਚੱਕਰ ਹੋ ਗਏ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਫੋਨ ਫੜਾ ਕੇ ਲਗਾਤਾਰ ਕਿਸੇ ਨੂੰ ਫੋਨ ਲਗਾਉਂਦੇ ਰਹੇ, ਪਰ ਗੱਲ ਕਿਸੇ ਨਾਲ ਨਹੀਂ ਕੀਤੀ ਗਈ। ਪੀੜਤ ਔਰਤ ਨੇ ਦੱਸਿਆ ਕਿ ਇਸ ਸੰਬੰਧੀ ਉਹਨਾਂ ਵੱਲੋਂ ਤਰਨਤਾਰਨ ਦੀ ਪੁਲਿਸ ਨੂੰ ਵੀ ਜਾਣੂ ਕਰਵਾਇਆ ਗਿਆ।
ਗੱਲਬਾਤ ਕੁਛ ਨਹੀਂ, ਸਵੇਰ ਦਾ ਟਾਈਮ ਹੀ, ਮਤਲਬ ਸਵਾ ਤਿੰਨ ਵਜੇ ਦਾ ਟਾਈਮ ਹੀ, ਤੇ ਮਤਲਬ ਅਸੀਂ ਅੰਦਰ ਬੈਠੇ ਮਾਂ ਬੇਟਾ ਹੀ, ਅ ਬਾਹਰ ਸੁੱਤੇ ਸੀ, ਬਾਹਰੋਂ ਅਸੀਂ ਅੰਦਰ ਆਏ ਹਾਂ ਤੇ ਅੰਦਰ ਮਤਲਬ ਮੈਂ ਬੈੱਡ ਤੇ ਬੈਠੀ ਹਾਂ ਤੇ ਇੱਕ ਬੰਦਾ ਕੰਧ ਚੜਿਆ ਵਾ ਤੇ ਦੂਜਾ ਵੀ ਮੰਗਰੇ ਹੀ ਆ ਗਿਆ ਵਾ, ਤੇ ਇੱਕ ਬਾਪੂ ਜਿਹੜਾ ਉਹ ਮਤਲਬ ਉਹਨਾਂ ਨੇ ਜਿੰਦਰਾ ਹੱਥ ਤੋਂ ਚਾਬੀ ਲੈ ਕੇ ਮਤਲਬ ਨੋਕ ਤੇ ਸਾਡੇ ਬੰਦੂਕ ਰੱਖ ਕੇ ਸਿਰ ਤੇ, ਤੇ ਫਿਰ ਹੱਥ ਤੋਂ ਚਾਬੀਆਂ ਲੈ ਕੇ ਤੇ ਫਿਰ ਜਿੰਦਰਾ ਖੋਲਿਆ ਉਹਨਾਂ ਨੇ।
ਕੀ ਕੀਤਾ?
ਹਾਂਜੀ, ਫਿਰ ਸਾਨੂੰ ਇੱਕ ਥਾਂ ਜਗ੍ਹਾ ਤੇ ਬਾਤਾ ਉਹਨਾਂ ਨੇ। ਇੱਕ ਸਾਡੇ ਲਾਗੇ ਹੀ ਖਲੋਤਾ ਰਿਹਾ ਵਾ ਬੰਦੂਕ ਤਾਣ ਕੇ, ਤੇ ਇੱਕ ਮਤਲਬ ਹਾਂ ਚੋਰੀ ਕਰਦਾ ਰਿਹਾ, ਇੱਕ ਬਾਹਰ ਮਤਲਬ ਜਿਹੜਾ ਬਾਪੂ ਸੀ ਉਹ ਬਾਹਰ ਟਹਿਲਦਾ ਰਿਹਾ ਵਾ। ਹਾਂਜੀ।
ਕੀ ਚੋਰੀ ਕੀਤੀ ਉਹਨਾਂ?